ਆਇਆ ਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਵਕਤ ਅਸੀਂ ਸਾਂਝਾ ਮੋਰਚਾ ਜ਼ੀਰਾ ਤੇ ਖੜੇ ਆ। ਜੀਰਾ ਸ਼ਰਾਬ ਫੈਕਟਰੀ ਨੂੰ ਬੰਦ ਕਰਵਾਉਣ ਦੇ ਵਾਸਤੇ ਸਾਨੂੰ ਅੱਜ 3 ਸਾਲ ਹੋ ਗਏ ਨੇ ਧਰਨਾ ਚੱਲਦੇ ਨੂੰ, ਤੇ ਅੱਜ ਅਸੀਂ ਮੁੱਖ ਮੰਤਰੀ ਪੰਜਾਬ ਨੂੰ ਦੱਸਣਾ ਚਾਹੁੰਦੇ ਆ ਕਿ ਮੁੱਖ ਮੰਤਰੀ ਸਾਹਿਬ, ਅੱਜ ਸਾਰੇ ਲੋਕ ਫੇਰ ਇੱਥੇ ਇਕੱਠੇ ਹੋਏ ਸੀ ਤੇ ਅਰਦਾਸ ਸਮਾਗਮ ਹੋਇਆ, ਤੇ ਆਹ ਜਿਹੜੀ ਜੀਰਾ ਸ਼ਰਾਬ ਫੈਕਟਰੀ ਆ ਨਾ, ਇਹ ਅਸੀਂ ਚੱਲਣ ਨਹੀਂ ਦੇਣੀਗੀ। ਤੁਹਾਡਾ ਜਿਹੜਾ ਕਿ ਦਿੱਲੀ ਵਾਲਾ ਧੜਾ, ਉਹਨਾਂ ਦਾ ਜ਼ੋਰ ਲੱਗਾ ਹੋਇਆ ਵੀ ਆ ਇਥੇਨੋਲ ਪਲਾਂਟ ਚਲਾ ਦਈਏ, ਪਰ ਅਸੀਂ ਇਹ ਪਲਾਂਟ ਚੱਲਣ ਨਹੀਂ ਦੇਵਾਂਗੇ, ਕਿਉਂਕਿ ਇਸ ਫੈਕਟਰੀ ਨੇ ਸਾਡੇ ਪਿੰਡਾਂ ਦੇ ਵਿੱਚ ਬਿਮਾਰੀਆਂ ਦੇ ਰੂਪ ਵਿੱਚ ਕਤਲ ਕੀਤੇ ਆ। ਸਾਡੇ ਪਸ਼ੂ ਪੰਛੀ ਮਰੇ ਆ, ਸਾਡੇ ਇਨਸਾਨ ਮਰੇ ਆ, ਤੇ ਅੱਜ ਵੀ ਅਸੀਂ ਬਿਮਾਰੀਆਂ ਨਾਲ ਪੀੜਤ ਹੈਗੇ ਆ, ਤੇ ਤੁਹਾਡੀ ਕੋਈ ਵੀ ਮੈਡੀਕਲ ਟੀਮ ਅੱਜ ਤੱਕ ਸਾਡੇ ਇਸ ਪਿੰਡ ਦੇ ਵਿੱਚ ਨਹੀਂ ਪਹੁੰਚੀਗੀ। ਤੇ ਦੂਸਰੀ ਗੱਲ, ਮੁੱਖ ਮੰਤਰੀ ਸਾਹਿਬ, ਤੁਸੀਂ ਕਹਿੰਦੇ ਸੀ ਨਾ, ਮੈਂ ਗਲੇ ਦੀ ਸਹੁੰ ਖਾਨਾ ਵੀ ਇਹ ਜੀਰਾ ਸ਼ਰਾਬ ਫੈਕਟਰੀ ਚੱਲਦੀ ਨਹੀਂ, ਸਾਡੇ ਰਾਜ 'ਚ ਨਹੀਂ ਚੱਲਦੀਗੀ। ਤੇ ਅੱਜ ਸਾਨੂੰ 3 ਸਾਲ ਹੋ ਗਏ ਆ, 36 ਮਹੀਨੇ ਹੋ ਗਏ ਆ ਮੁੱਖ ਮੰਤਰੀ ਸਾਹਿਬ, ਤੇ ਅੱਜ ਤੱਕ ਤੁਸੀਂ ਫੈਕਟਰੀ ਬੰਦ ਨਹੀਂ ਕੀਤੀ। ਤੇ ਅੱਜ ਫੇਰ ਸਾਰੀਆਂ ਕਿਸਾਨ ਜਥੇਬੰਦੀਆਂ ਉੱਭਰ ਕੇ ਆਈਆਂ ਸਾਡੇ ਨਾਲ, ਤੇ ਅਸੀਂ ਧੰਨਵਾਦ ਕਰਦੇ ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਗੁਰੂ ਮਹਾਰਾਜ ਦਾ, ਧੰਨ ਧੰਨ ਭਗਤ ਬਾਬਾ ਦੁਨੀ ਚੰਦ ਦਾ ਤੇ ਸਾਰੀਆਂ ਕਿਸਾਨ ਜਥੇਬੰਦੀਆਂ ਦਾ, ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜੇ ਨੇ, ਖੜੇ ਨੇ। ਤੇ ਮੁੱਖ ਮੰਤਰੀ ਸਾਹਿਬ, ਇਹ ਨਾ ਸੋਚਿਓ ਵੀ ਇਹ ਫੈਕਟਰੀ ਚੱਲ ਜੂਗੀ। ਉਹ ਤੁਹਾਡੀਆਂ ਜਿਹੜੀਆਂ ਨੀਤੀਆਂ ਪੰਜਾਬ ਨੂੰ ਬਰਬਾਦ ਕਰਨ ਦੀਆਂ, ਹੁਣ ਤੁਸੀਂ ਨਵੀਂ ਲੈ ਕੇ ਆਏ, ਸਾਡੀਆਂ ਜ਼ਮੀਨਾਂ ਖੋਹਣ ਦੀਆਂ, ਲੈਂਡ ਪੂਲਿੰਗ ਵਾਲੀਆਂ ਲੈ ਕੇ ਆਏ ਹੋ। ਤੇ ਆਹ ਜਿਹੜੀ ਕਿ ਸਾਡੀ ਫੈਕਟਰੀ ਆ, ਇਹਨੇ ਸਾਡੇ 62 ਕਿੱਲੇ ਖਾਧੇ ਆ ਤੇ 62 ਕਿੱਲੇ ਖਾ ਕੇ ਸਾਡੇ ਪਿੰਡਾਂ ਦੇ ਵਿੱਚ ਬਿਮਾਰੀਆਂ ਫੈਲਾਈਆਂ। ਤੁਸੀਂ ਮੰਨਿਆ, ਇਹਨਾਂ ਦੀਆਂ ਰਿਪੋਰਟਾਂ ਆਈਆਂ, ਇਹਨਾਂ ਦੀਆਂ ਰਿਪੋਰਟਾਂ ਦੇ ਵਿੱਚ ਜਿਹੜੀ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਦੀ ਰਿਪੋਰਟ ਆਈ ਆ, ਜਿਹਦੇ ਵਿੱਚ ਰਿਵਰਸ ਬੋਰਿੰਗ ਇਹਨਾਂ ਨੇ ਕੀਤੀ ਹੋਈ ਆ। ਚੇਤਾ ਨਾ, ਯਾਦ ਆ ਨਾ, ਤੁਸੀਂ ਕਿਹਾ ਸੀ ਨਾ ਤੁਰੰਤ ਪ੍ਰਭਾਵ ਤੇ ਫੈਕਟਰੀ ਬੰਦ, ਤੇ ਆਹ ਫੈਕਟਰੀ ਬੰਦ ਹਾਲੇ ਤੀਕਰ ਨਹੀਂ ਹੋਈ। ਅੱਜ ਵੀ ਅਸੀਂ ਐਨਜੀਟੀ ਵਿੱਚ ਕੇਸ ਭੁਗਤ ਰਹੇ ਹਾਂ, ਅੱਜ ਵੀ ਅਸੀਂ ਹਾਈ ਕੋਰਟ ਵਿੱਚ ਜਾ ਰਹੇ ਹਾਂ। ਇਹਦਾ ਚੀਫ ਜਿਹੜੀ ਕਿ ਸੀਜੀਐਮ ਫਿਰੋਜ਼ਪੁਰ ਆ, ਉਹਦੇ ਵਿੱਚ ਇਹਦੇ ਉੱਤੇ ਕੇਸ ਹੋਇਆ, ਕ੍ਰਿਮੀਨਲ ਕੇਸ ਹੋਇਆ ਵਿਆ, ਪਰ ਅੱਜ ਤੀਕਰ ਇਹਨਾਂ ਦੇ ਉੱਤੇ ਕੋਈ ਪੈਰਵਾਈ ਨਹੀਂ ਹੋਈਗੀ। ਅੱਜ ਤੀਕਰ ਫੈਕਟਰੀ ਬੰਦ ਨਹੀਂ ਹੋਈਗੀ। ਅੱਜ ਮੀਂਹ ਦੇ ਕਾਰਨ, ਮੀਂਹ ਦੇ ਵਿੱਚ ਲੋਕ ਸਾਰੇ ਡਟੇ ਹੋਏ ਨੇ, ਖੜੇ ਹੋਏ ਨੇ। ਕਿਹਦੇ ਵਾਸਤੇ ਖੜੇ ਹੋਏ ਨੇ? ਆਪਣੀ ਆਉਣ ਵਾਲੀਆਂ ਪੀੜ੍ਹੀਆਂ ਬਚਾਉਣ ਵਾਸਤੇ, ਆਪਣੀਆਂ ਨਸਲਾਂ ਬਚਾਉਣ ਵਾਸਤੇ, ਆਪਣੀ ਆਬੋ ਹਵਾ ਬਚਾਉਣ ਵਾਸਤੇ। ਤੇ ਅਸੀਂ ਇੱਥੋਂ ਕਹਿੰਦੇ ਆ, ਸਾਰੀਆਂ ਕਿਸਾਨ ਜਥੇਬੰਦੀਆਂ ਦਾ ਧੰਨਵਾਦ ਕਰਦੇ ਆ, ਜਿਹੜੀਆਂ ਇੱਥੇ ਜਿੰਨੀਆਂ ਵੀ ਪਹੁੰਚੀਆਂ। ਸਾਡੇ ਨਾਲ ਵੱਖ-ਵੱਖ ਨੁਮਾਇੰਦੇ ਪਹੁੰਚੇ ਨੇ। ਸਾਡੇ ਨਾਲ ਸਰਪੰਚ ਸਾਹਿਬ। ਸਰਪੰਚ ਸਾਹਿਬ, ਅੱਜ ਕੀ ਕਹੋਗੇ? 3 ਸਾਲ ਹੋ ਗਏ ਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਇਹ ਜਿਹੜੀ ਜੀਰਾ ਸ਼ਰਾਬ ਫੈਕਟਰੀ ਆ, ਇਹਨੇ ਸਾਡੇ 50 ਪਿੰਡਾਂ ਦਾ ਬਹੁਤ ਘਾਣ ਕੀਤਾ ਸੀਗਾ। ਸਾਡੇ ਪਸ਼ੂ ਕਤਲ ਹੋਏ, ਸਾਡੇ ਬੰਦੇ ਕਤਲ ਹੋਏ। ਸਾਡੇ ਅੱਜ ਵੀ ਇਲਾਕੇ ਦੇ, ਸਾਡੇ ਪਿੰਡਾਂ ਦੇ ਵਿੱਚ ਲੋਕ ਗੁਰਦੇ ਦੀ ਬਿਮਾਰੀ ਦੇ ਨਾਲ, ਕੈਂਸਰ ਦੀ ਬਿਮਾਰੀ ਦੇ ਨਾਲ ਜੂਝ ਰਹੇ ਆ ਅਤੇ ਸਰਕਾਰ ਇਸ ਨੂੰ ਜਿਹੜਾ ਹੱਥੋਂ ਨਾਲ ਪਲਾਂਟ ਹੈ, ਇਹਨੂੰ ਚਲਾਉਣਾ ਚਾਹੁੰਦੀ ਆ। ਅਸੀਂ ਇਹ ਇਲਾਕਾ ਹੈ ਕਦਾ ਜੱਤ ਨੂੰ ਚੱਲਣ ਦੇਵਾਂਗੇ, ਕਿਉਂਕਿ ਅੱਗੇ ਸਾਡੇ ਇਲਾਕੇ ਦਾ ਬਹੁਤ ਜ਼ਿਆਦਾ ਇਹਨੇ ਘਾਣ ਕੀਤਾ ਫੈਕਟਰੀ ਨੇ। ਸੋ ਸਾਰਾ ਪੰਜਾਬ ਸਾਡੇ ਨਾਲ ਖੜਾ, ਅਸੀਂ ਇਹ ਕਦਾ ਜੱਤ ਨਹੀਂ ਚੱਲਣ ਦੇਵਾਂਗੇ।
ਜੀ, ਧੰਨਵਾਦ ਜੀ। ਸਾਡੇ ਨਾਲ ਅਵਤਾਰ ਸਿੰਘ ਜੀ ਮਹਿਮਾ, ਕਿਸਾਨ ਯੂਨੀਅਨ ਤੋਂ। ਬਾਈ ਜੀ, ਕੀ ਕਹੋਗੇ? ਅੱਜ ਤੁਸੀਂ 3 ਸਾਲ ਤੇ ਪਹੁੰਚੇ ਹੋ, ਧੰਨਵਾਦ ਸਾਰੀਆਂ ਹੀ ਜਥੇਬੰਦੀਆਂ ਦਾ। ਅੱਜ ਕੀ ਕਹੋਗੇ ਜੀ?
ਦੇਖੋ, ਅੱਜ ਇੱਥੇ ਆਪਾਂ 3 ਸਾਲ ਬਾਅਦ ਫੇਰ ਇਕੱਠੇ, ਵੈਸੇ ਤਾਂ ਲਗਾਤਾਰ ਮੋਰਚਾ ਚੱਲ ਰਿਹਾ, ਪਰ ਪੰਜਾਬ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਤੁਹਾਡਾ ਜਿਹੜਾ ਵਹਿਮ ਹੈਗਾ ਵੀ ਸ਼ਾਇਦ ਇਹ ਫੈਕਟਰੀ ਚੱਲ ਜੂਗੀ, ਇਹ ਵਹਿਮ ਤੁਹਾਨੂੰ ਕੱਢ ਦੇਣਾ ਚਾਹੀਦਾ। ਵਹਿਮ ਤੁਸੀਂ ਕਿਹਦੇ ਸਿਰ ਤੇ ਵਹਿਮ ਕਰਦੇ ਵੀ ਕੱਲ ਨੂੰ ਅਸੀਂ ਫੋਰਸ ਲਾ ਕੇ ਜਾਂ ਪੁਲਿਸ ਲਾ ਕੇ ਚਲਾ ਲਵਾਂਗੇ? ਤੁਸੀਂ ਫੋਰਸ ਦਾ ਵੀ ਵੱਡੀ ਬੇਇੱਜ਼ਤੀ ਮੈਂ ਸਮਝਦਾ ਵੀ ਇਸ ਸਰਕਾਰ ਨੇ ਕੀਤੀ ਹੈ। ਵੱਡੇ ਵੱਡੇ ਸਟਾਰ ਲੱਗੇ ਅਫਸਰ ਨੇ ਔਰ ਉਹ ਚਿੱਕੜਾਂ ਦੇ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਲਈ ਹੈਡਰਿਆਂ ਦੇ ਥੱਲੇ ਵੜੇ ਫਿਰਦੇ ਨੇ। ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਨੂੰ, ਉਹਨਾਂ ਦੀ ਵੀ ਤੁਸੀਂ ਇੱਜ਼ਤ ਨਹੀਂ ਰੱਖੀ ਤੇ ਤੁਹਾਨੂੰ ਲੱਗਦਾ ਵੀ ਅਸੀਂ ਉਹਨਾਂ ਨੂੰ ਲਾ ਕੇ ਫੈਕਟਰੀ ਚਲਾ ਲਵਾਂਗੇ। ਨਹੀਂ, ਇਹ ਫੋਰਸਾਂ ਸੂਬੇ ਸਰਹੰਦ ਨੇ ਵੀ ਲਾਈਆਂ ਸੀ, ਇਹ ਫੋਰਸਾਂ ਅੰਗਰੇਜ਼ਾਂ ਨੇ ਵੀ ਲਾਈਆਂ ਸੀ ਜੱਲਿਆਂ ਵਾਲੇ ਬਾਗ 'ਚ। ਇਹ ਫੋਰਸਾਂ ਤੁਸੀਂ ਬਹੁਤ ਥਾਵਾਂ ਤੇ ਪਹਿਲਾਂ ਵੀ ਲਾ ਕੇ ਵੇਖ ਲਈਆਂ, ਇਹ ਫੋਰਸਾਂ ਤੁਸੀਂ ਜਿਉਂਦ ਵੀ ਲਾ ਕੇ ਵੇਖ ਲਈਆਂ, ਇਹ ਫੋਰਸਾਂ ਤੁਸੀਂ ਅਖਾੜੇ ਵੀ ਲਾ ਕੇ ਵੇਖ ਲਈਆਂ ਔਰ ਇਹ ਫੋਰਸਾਂ ਦਾ ਸਵਾਦ ਤੁਸੀਂ ਇੱਥੇ ਵੀ ਚੱਕਿਆ। ਇੱਥੇ ਵੀ 3 ਦਿਨ ਡਾਂਗ ਚੱਲਦੀ ਰਹੀ ਆ ਤੇ ਪਰ ਇਹਨਾਂ ਲੋਕਾਂ ਨੂੰ ਤੁਸੀਂ ਖੇਡ ਨਹੀਂ ਸਕੇ। ਜੇ ਦੁਬਾਰਾ ਤੁਸੀਂ ਸ਼ਰਾਰਤ ਕਰੋਗੇ ਵੀ ਇਹ ਚਲਾਉਣੀ ਆ, ਤਾਂ ਤੁਹਾਡੀ ਫੋਰਸ ਕਿੰਨਾ ਚਿਰ ਖੜ ਜੂਗੀ? ਇੱਕ ਦਿਨ, 2 ਦਿਨ, 4 ਦਿਨ, 5 ਦਿਨ, 10 ਦਿਨ। ਆਹ 3 ਸਾਲ ਤੋਂ ਡਟੇ ਖੜੇ ਨੇ। ਇਹ ਬਗਾਨੀ ਧਰਤੀ ਤੇ ਜਾ ਕੇ, ਦਿੱਲੀ ਜਾ ਕੇ ਸਵਾ ਸਾਲ ਖੜੇ ਰਹੇ ਸੀ ਤੇ ਤੁਹਾਡੀ ਈਨ ਮਨਾ ਕੇ ਤੁਹਾਡੇ ਤੋਂ ਆਏ ਸੀ। ਤੇ ਜਿਹੜੀ ਤੁਸੀਂ ਹੁਣ ਲੈ ਕੇ ਆ ਰਹੇ ਹੋ, ਪੰਜਾਬ ਦੋ ਹੀ ਚੀਜ਼ਾਂ ਕਰਕੇ ਪੰਜਾਬ ਆ, ਪਾਣੀ ਕਰਕੇ ਤੇ ਮਿੱਟੀ ਕਰਕੇ। ਤੁਸੀਂ ਇਹ ਦੋਵੇਂ ਬਰਬਾਦ ਕਰਨ ਤੇ ਤੁਲੇ ਹੋਏ ਹੋ। ਤੁਸੀਂ ਸਾਡਾ ਦਰਿਆਈ ਪਾਣੀ ਖੋਹ ਰਹੇ ਹੋ, ਤੁਸੀਂ ਸਾਡਾ ਧਰਤੀ ਹੇਠਲਾ ਪਾਣੀ ਪ੍ਰਦੂਸ਼ਣ ਕਰਨ ਲਈ ਖੁੱਲ੍ਹ ਦੇਤੀ ਸਾਰੀਆਂ ਫੈਕਟਰੀਆਂ ਨੂੰ। ਸਜ਼ਾ ਵਾਲਾ ਕਾਨੂੰਨ ਖਤਮ ਕਰਕੇ ਤੁਸੀਂ ਖੁੱਲ੍ਹ ਦੇਤੀ। ਤੁਸੀਂ ਲੈਂਡ ਪੂਲਿੰਗ ਜਿਹੜਾ ਐਕਟ ਲਿਆ ਕੇ ਸਾਡੀਆਂ ਜ਼ਮੀਨਾਂ ਖੋਹਣੀਆਂ ਚਾਹੁੰਦੇ, ਤੁਸੀਂ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਹੋ, ਪਰ ਇਹ ਤੁਹਾਡਾ ਵਹਿਮ ਆ। ਬੜੇ ਬੜੇ ਲੱਗ ਗਏ ਸਦੀਆਂ ਤੋਂ, ਤੁਰਕ ਲੱਗ ਗਏ ਇੱਥੇ, ਅਫਗਾਨ ਲੱਗ ਗਏ, ਮੁਗਲ ਲੱਗ ਗਏ, ਅੰਗਰੇਜ਼ ਲੱਗ ਗਏ। ਤੁਸੀਂ ਕਿਹੜੇ ਬਾਗ ਦੀ ਮੂਲੀ ਹੋ ਭਗਵੰਤ ਮਾਨ ਸਾਹਿਬ? ਇਹ ਲੋਕ ਡਟੇ ਆ ਔਰ ਮੈਂ ਫਿਰ ਤੋਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਨੂੰ ਸਾਰਿਆਂ ਨੂੰ ਵੀ ਇਹ ਯਕੀਨ ਦਿਵਾਉਣਾ ਕਿ ਪਹਿਲੇ ਦਿਨ ਤੋਂ ਤੁਹਾਡੇ ਨਾਲ ਡਟੇ ਆ। ਫਿਰ ਵੀ ਜਦੋਂ ਸਰਕਾਰ ਨੇ ਕੋਈ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਫਿਰ ਹੱਥੋਂ ਹੱਥੀਂ ਮੌਕੇ ਵੇਖੇ ਜਾਣਗੇ। ਨਾਲ ਹੀ ਖੜੇ ਆ, ਨਾਲ ਹੀ ਖੜੇ ਰਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਫਤਿਹ। ਫਤਿਹ, ਕੀ ਕਹੇਗਾ? 3 ਸਾਲ ਹੋ ਗਏ ਨੇ।
ਦੇਖੋ ਜੀ, ਸਾਡਾ ਜਿਹੜਾ ਸੰਘਰਸ਼ ਚੱਲਦੇ ਨੂੰ 3 ਸਾਲ ਹੋ ਗਏ ਆ। ਬਹੁਤ ਵੱਡੀ ਗੱਲ ਹੈ ਜੀ, ਲੋਕਾਂ ਦਾ ਬਹੁਤ ਵੱਡਾ ਸਾਥ ਆ, ਸਾਰੇ ਪੰਜਾਬ ਦੀਆਂ ਜਥੇਬੰਦੀਆਂ ਦਾ ਬਹੁਤ ਵੱਡਾ ਸਾਥ ਆ। ਵੀ ਦੇਖੋ, ਮੋਰਚੇ ਲਾਉਣੇ ਵੀਰੋ ਬੜੇ ਸੌਖੇ ਹੁੰਦੇ ਆ, ਮੋਰਚੇ ਚਲਾਉਣੇ ਬਹੁਤ ਔਖੇ ਹੁੰਦੇ ਆ। ਸਾਡੇ ਸਾਰੇ ਲੋਕਾਂ ਨੇ, ਕਮੇਟੀ ਨੇ 3 ਸਾਲ ਮੋਰਚਾ ਚਲਾਇਆ। ਜਿਵੇਂ ਕਿ ਵੇਖਿਆ ਬਹੁਤ ਕੁਝ ਹੋਇਆ ਇੱਥੇ, ਤਸ਼ੱਦਦ ਵੀ ਹੋਇਆ, ਜੇਲ੍ਹਾਂ ਵੀ ਕੱਟੀਆਂ ਅਸੀਂ, ਡਾਂਗਾਂ ਵੀ ਖਾਧੀਆਂ, ਕੋਰਟਾਂ ਦੇ ਵਿੱਚ ਕੇਸ ਵੀ ਚਲੇ ਗਏ, ਪਰ ਅੱਜ ਵੀ ਖੜੇ ਆ। ਫਿਰੋਜ਼ਪੁਰ ਦੇ ਵਿੱਚ ਵੀ ਸਾਡਾ ਕੇਸ ਚੱਲਦਾ, Punjab and Haryana High Court, ਉੱਥੇ ਵੀ ਸਾਡਾ ਕੇਸ ਚੱਲਦਾ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਵੀ ਅੱਜ ਸਾਡੀ ਕਮੇਟੀ ਉੱਥੇ ਪੇਸ਼ੀਆਂ ਭੁਗਤਦੀ ਹੈ। ਉੱਥੇ ਸਾਡੇ ਖਿਲਾਫ ਮਲਹੋਤਰਾ ਆਉਂਦਾ, ਉਹ 6 ਵਕੀਲ ਲੈ ਕੇ ਆਉਂਦਾ ਤੇ ਸਾਡਾ ਇੱਕ ਹੀ ਵਕੀਲ ਜਾਂਦਾ। ਉਹ 10 ਗੱਲਾਂ ਦੱਸਦਾ ਤੇ ਸਾਡਾ ਵਕੀਲ ਇੱਕ ਜਵਾਬ ਦੇ ਕੇ ਠੰਡਾ ਕਰ ਦਿੰਦਾ ਉਹਨਾਂ ਦੇ ਵਕੀਲ ਨੂੰ। ਉਹ ਇਹੀ ਕਹਿੰਦਾ ਸਾਡਾ ਵਕੀਲ ਵੀ ਇਹਨਾਂ ਨੇ ਪਾਣੀ ਪ੍ਰਦੂਸ਼ਿਤ ਕੀਤਾ ਕਿ ਨਹੀਂ ਕੀਤਾ, ਦੱਸੋ ਜੀ। ਜੱਜ ਚੁੱਪ ਕਰ ਜਾਂਦਾ, ਉਹ ਗੱਲ ਨਹੀਂ ਕਰਨ ਦਿੰਦਾਗਾ। ਇੱਕ ਵਾਰੀ ਦੀ ਗੱਲ ਆ, ਅਸੀਂ ਆਪਦੇ ਵਕੀਲ ਨੂੰ ਸੁਣ ਰਹੇ ਸੀਗੇ, ਜੱਜ ਸਾਹਿਬ ਨੂੰ ਉਹ ਕਹਿ ਰਿਹਾ, ਉਹਨਾਂ ਦਾ ਵਕੀਲ ਕਹਿ ਰਿਹਾ ਮਲਹੋਤਰੇ ਦਾ ਜੀ, ਸਾਨੂੰ ਪਰਮਿਸ਼ਨ ਦੇ ਦਿਓ ਇੰਡਸਟਰੀ ਚਲਾਉਣ ਦੀ, ਸਾਡੀਆਂ ਲਿਮਟਾਂ ਬਣੀਆਂ, ਸਾਡਾ ਫਲਾਨਾ ਫਲਾਨਾ ਇੰਨੇ ਦਾ ਰੋਜ਼ਗਾਰ ਸੀਗਾ। ਉਹ ਜੱਜ ਕਹਿੰਦਾ, ਭਾਈ ਸਾਹਿਬ, ਮੈਂ ਤੁਹਾਨੂੰ ਪਰਮਿਸ਼ਨ ਨਹੀਂ ਦੇ ਸਕਦਾ। ਕਹਿੰਦਾ, ਤੁਸੀਂ ਆਹ ਵੇਖੋ ਸਾਹਮਣੇ ਬੈਠੀ ਕਮੇਟੀ, ਕਿੰਨਾ ਕੁਛ ਹੈ ਇਹਨਾਂ ਕੋਲ। ਤੁਹਾਡੀ ਇਸ ਇੰਡਸਟਰੀ ਨੇ ਉੱਥੋਂ ਦਾ ਪਾਣੀ ਪੋਲਿਊਟ ਕਰਤਾ, ਤੁਹਾਡੀ ਇਸ ਇੰਡਸਟਰੀ ਨੇ ਉੱਥੋਂ ਦੀ ਹਵਾ ਪੋਲਿਊਟ ਕਰਤੀ, ਇਨਸਾਨ ਵੀ ਮਰੇ ਆ, ਜਾਨਵਰ ਵੀ ਮਰੇ ਆ, ਇਹ ਸੌਖਾ ਕੰਮ ਨਹੀਂ ਹੈਗਾ, ਮੈਂ ਤੁਹਾਨੂੰ ਪਰਮਿਸ਼ਨ ਦੇ ਦਾਂ। ਫੇਰ ਕੀ ਕਰਦੇ ਆ ਜੀ? ਫੇਰ ਕਹਿ ਦਿੰਦੇ ਜੀ ਅਗਲੀ ਤਰੀਕ ਤੇ ਬਹਿਸ ਕਰ ਲਾਂਗੇ। ਅਸੀਂ ਕਹਿੰਦੇ ਜੀ ਅਗਲੀ ਤਰੀਕ ਤੇ ਆ ਜਾਓ, ਅਸੀਂ ਅਗਲੀ ਪੇਸ਼ੀ ਪੈਂਦੀ, ਅਸੀਂ ਉਦੋਂ ਚਲੇ ਜਾਂਦੇ ਆ। ਫੇਰ ਕਦੇ ਉਹਨਾਂ ਦਾ ਵਕੀਲ ਦਲੀਲ ਦਿੰਦਾ ਜੀ, ਸਾਡੇ ਕੋਲ ਤਾਂ ਵੱਧ ਸੈਂਪਲ ਆ ਇਹਨਾਂ ਨਾਲੋਂ ਕਰਾਏ ਹੋਏ, ਸਾਡੇ ਕੋਲ ਜਿਹੜੀ ਸੈਂਪਲਿੰਗ ਦੀ ਪਾਸਿੰਗ ਆ ਉਹ ਜ਼ਿਆਦਾ ਇਹਨਾਂ ਦੇ ਸੈਂਪਲਸ ਨਾਲੋਂ। ਫਿਰ ਅਸੀਂ ਉਹਨੂੰ ਕਹਿੰਦੇ ਆ ਕਿ ਸਾਡੇ ਕੋਲ ਜਿਹੜੀਆਂ ਵੱਡੀਆਂ ਏਜੰਸੀਆਂ ਦੀ ਸੈਂਪਲਿੰਗ ਆ, ਜਿਵੇਂ ਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੋ, ਉਹ ਤਾਂ ਗੱਲ ਵੱਖਰੀ ਆ, ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ, ਮਾਫ ਕਰਨਾ, ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਦੀ ਸੈਂਪਲਿੰਗ ਜਿਹੜੀ ਹੋਈ ਸੀ, ਉਹ 29 ਦੇ 29 ਸੈਂਪਲ ਫੇਲ ਸੀ। ਪੰਜਾਬ ਦੀਆਂ ਜਿਹੜੀਆਂ ਇੱਕ ਦੋ ਏਜੰਸੀਆਂ, ਉਹਦੇ ਸੈਂਪਲਿੰਗ ਹੈਗੇ। ਇਹਨਾਂ ਕੋਲੇ ਕੀ ਆ? ਇਹਨਾਂ ਕੋਲੇ ਆਪਦੇ ਕੋਲੋਂ ਬਣਾਈਆਂ ਹੋਈਆਂ ਲੈਬੋਰਟਰੀਆਂ ਜਿਹੜੀਆਂ ਹੈਗੀਆਂ, ਉਹਦੀ ਸੈਂਪਲਿੰਗ ਹੈਗੀ ਆ। ਸੋ ਇਹ 90% ਕੇਸ ਆਪਣੇ ਹੱਕ 'ਚ ਜਾ ਰਿਹਾ। ਪਰ ਇਹ ਨਾ ਸੋਚੋ ਇਹ ਫੈਕਟਰੀ ਸਰਕਾਰ ਨੇ ਬੰਦ ਕਰਤੀ, ਕਿਉਂਕਿ ਸਰਕਾਰ, ਦਿੱਲੀ ਦੀ ਲੌਬੀ ਹਜੇ ਵੀ ਕਿਤੇ ਨਾ ਕਿਤੇ ਕੋਸ਼ਿਸ਼ ਕਰ ਰਹੀ ਆ ਇਸ ਇੰਡਸਟਰੀ ਨੂੰ ਚਲਾਇਆ ਜਾਵੇ। ਇਹ ਮੁੱਖ ਮੰਤਰੀ ਨੇ ਬਿਆਨ ਤਾਂ ਦੇਤਾ, ਕਿਉਂਕਿ ਮੁੱਖ ਮੰਤਰੀ ਦੇ ਖਿਲਾਫ ਆਪਣੇ ਪੰਜਾਬ, ਆਪਣੇ ਲੋਕ ਬਹੁਤ ਹੋ ਗਏ ਸੀ। ਮੁੱਖ ਮੰਤਰੀ ਨੇ ਆਪਦੀ ਇੱਜ਼ਤ ਹੀ ਬਚਾਈ ਜੀ, ਮੈਂ ਬੰਦ ਕਰਤੀ, ਬੰਦ ਕਰਤੀ। ਇਹ ਜੇ ਬੰਦ ਵੀ ਹੋਈ ਆ, ਜੇ ਕੰਸੈਂਟ ਵੀ ਉਹਦੇ ਰੱਦ ਹੋਏ ਆ, ਆਪਣੇ ਸਾਰੇ ਲੋਕਾਂ ਦੀ ਮਿਹਨਤ ਕਰਕੇ ਹੋਏ ਆ, ਕਿਉਂਕਿ ਆਪਾਂ ਸਰਕਾਰ ਤੇ ਇੱਕ ਪ੍ਰੈਸ਼ਰ ਹੀ ਇਹੋ ਜਿਹਾ ਬਿਲਡ ਕਰਤਾ ਵੀ ਤੈਨੂੰ ਇਹ ਬੰਦ ਕਰਨੀ ਪੈਣੀ ਆ, ਨਹੀਂ ਤਾਂ ਫਿਰ ਅਸੀਂ ਬਹੁਤ ਵੱਡਾ ਤੇਰੀ ਸਰਕਾਰ ਦੇ ਖਿਲਾਫ ਬਗਾਵਤ ਕਰਾਂਗੇ। ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਲੜਦੇ ਰਹਿਣਾ, ਜਿੰਨਾ ਚਿਰ ਆਪਾਂ ਜਿੱਤ ਨਹੀਂ ਜਾਂਦੇ, ਆਪਾਂ ਨੂੰ ਮੋਰਚਾ ਵੀ ਕੰਟੀਨਿਊ ਰੱਖਣਾ ਪੈਣਾ ਤੇ ਉੱਥੇ ਵੀ ਲੜਨਾ ਪੈਣਾ, ਕਿਉਂਕਿ ਜੇ ਲੜਾਂਗੇ ਤਾਂ ਜਿੱਤਾਂਗੇ। ਤੇ ਆਪਾਂ ਇਹ ਮੋਰਚਾ ਜਿੱਤ ਕੇ ਇੱਕ ਸਾਬਤ ਕਰਾਂਗੇ ਤੇ ਪੂਰੇ ਪੰਜਾਬ 'ਚ ਐਗਜ਼ਾਮਪਲ ਸੈੱਟ ਕਰਾਂਗੇ ਵੀ ਚਲਦੀਆਂ ਫੈਕਟਰੀਆਂ ਵੀ ਬੰਦ ਹੋ ਸਕਦੀਆਂ। ਕਿਉਂਕਿ ਵੇਖੋ, ਜੇ ਫੈਕਟਰੀ ਬੰਦ ਕਰਾਉਣੀ ਸੌਖੀ ਹੁੰਦੀ ਹੈ, ਜਿਵੇਂ ਕਿ ਉਹਦੀ ਕੋਈ ਪਬਲਿਕ ਹੀਅਰਿੰਗ ਹੋਵੇ, ਨਵੀਂ ਲੱਗਦੀ ਹੋਵੇ, ਸੌਖੀ ਹੁੰਦੀ। ਪਰ ਵੀਰੋ, ਜੇ ਮਿਹਨਤ ਕਰੀਏ, ਜੇ ਲੋਕਾਂ ਦੇ ਵਿੱਚ ਜਜ਼ਬਾ ਹੋਵੇ, ਜੋਸ਼ ਹੋਵੇ, ਤੇ ਚਲਦੀਆਂ ਵੀ ਬੰਦ ਹੋ ਜਾਂਦੀਆਂ। ਇਹਨੇ ਜਿੰਨੇ ਸਾਲ ਚਲਾਈ ਆ ਤੇ ਆਪਾਂ 2024 ਤੋਂ, 22 ਤੋਂ ਲੈ ਕੇ ਤੇ ਬੰਦ ਪਈ ਆ, ਤੇ ਆਪਾਂ ਚੱਲਣ ਹੀ ਨਹੀਂ ਦੇਣੀ ਗੀ। ਇਹ ਸਾਰੇ ਲੋਕਾਂ ਦੇ ਰੋਹ ਨਾਲ ਬੰਦ ਹੋਈ ਆ। ਆਪਾਂ ਐਵੇਂ ਮੋਰਚਾ ਕਾਇਮ ਰੱਖਣਾ ਜਿੰਨਾ ਚਿਰ ਇਹ ਬੰਦ ਨਹੀਂ ਹੁੰਦੀ ਗੀ। ਆਪਾਂ ਇੱਕ ਪੰਜਾਬ 'ਚ ਐਗਜ਼ਾਮਪਲ ਸੈੱਟ ਕਰ ਦੇਣੀ ਆ, ਇਹ ਪੰਜਾਬ ਦਾ ਸਭ ਤੋਂ ਵੱਡਾ ਮੋਰਚਾ ਤੇ ਇੰਡਸਟਰੀ ਚੱਲਦੀ ਹੋਈ ਵੀ ਬੰਦ ਹੋ ਸਕਦੀ ਹੈ ਜੀ।
ਜੀ, ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ ਮਹਿੰਦਰ ਸਿੰਘ ਨੇ। ਮਹਿੰਦਰ ਸਿੰਘ ਜੀ, ਕੀ ਕਹੋਗੇ? ਅੱਜ 3 ਸਾਲ ਹੋ ਗਏ ਨੇ ਜੀ।
ਸੀਐਮ ਸਾਹਿਬ ਨੇ ਅਜੇ ਜਿੰਨੀ ਕੁ ਸਾਨੂੰ ਪਰਖਣਾ, ਉਹ ਪਰਖ ਸਕਦਾ ਹੈ। ਸਭ ਤੋਂ ਪਹਿਲੀ ਪਰਖ ਲਈ ਸਾਡੀ 19 ਦਸੰਬਰ 2022 ਨੂੰ ਇੱਥੇ ਜੋ ਸਾਡਾ ਟਕਰਾਅ ਹੋਇਆ ਪੁਲਿਸ ਨਾਲ, ਉਸ ਤੋਂ ਬਾਅਦ 20 ਦਸੰਬਰ ਨੂੰ ਫਿਰ ਟਕਰਾਅ ਹੋਇਆ। ਉਸ ਤੋਂ ਬਾਅਦ ਸਾਡਾ ਸੇਵੇ ਵਾਲੇ ਗੈਸ ਪਾਈਪਲਾਈਨ ਦਾ ਟਕਰਾਅ ਹੋਇਆ। ਉਸ ਤੋਂ ਬਾਅਦ ਅਸੀਂ ਜਿਉਂਦ ਪਿੰਡ ਟਕਰਾਅ ਕੀਤਾ ਹੈ। ਉਸ ਤੋਂ ਬਾਅਦ ਸਾਡਾ ਬਠੋਈ ਪਿੰਡ ਪਟਿਆਲੇ ਦਾ, ਉੱਥੇ ਟਕਰਾਅ ਹੋਇਆ। ਉਹ ਸੀਐਮ ਸਾਹਿਬ, ਸਾਨੂੰ ਕਿੰਨਾ ਕੁ ਪਰਖਣਾ ਹੈ? ਆਹ ਸਾਨੂੰ ਜ਼ਹਿਰ ਜਿਹੜੀ ਦਿੱਤੀ ਆ, ਇਹ ਜ਼ਹਿਰ ਦਾ ਕੋਈ ਹੱਲ ਤਾਂ ਕਰ ਦੇ। ਉਹ ਸਾਡੇ ਜਾਨਵਰ, ਜੀਵ ਜੰਤੂ, ਪਸ਼ੂ, ਉਹ ਮਨੁੱਖ, ਸਾਡੇ ਸਾਰਿਆਂ ਦਾ ਘਾਣ ਕੀਤਾ ਹੈ। ਇਹਦੇ ਬਾਰੇ ਸੋਚ ਲੈ ਕੁਛ। ਉਹ ਗਲੇ ਦੀਆਂ ਸਹੁੰਆਂ ਖਾ ਕੇ ਤੁਸੀਂ ਕੀ ਕੀ ਇਹਦਾ ਫੈਸਲਾ ਕੀਤਾ ਹੈ? ਗਲੇ ਦੀ ਸਹੁੰ ਖਾਣ ਨਾਲ ਕੋਈ ਫੈਸਲੇ ਹੁੰਦੇ ਆ? ਕੁਛ ਨਾ ਕੁਛ ਸੋਚੋ। ਆ ਜਨਤਾ ਦਾ ਹਾਲ ਵੇਖੋ, ਜਿਨ੍ਹਾਂ ਦੇ ਘਰਾਂ ਦੇ ਪਰਿਵਾਰਾਂ ਦੇ ਮੈਂਬਰ ਗਏ ਆ, ਉਹਨਾਂ ਬਾਰੇ ਤੁਸੀਂ ਕੀ ਸੋਚਿਆ? ਜਿਨ੍ਹਾਂ ਦੇ ਜਾਨਵਰ ਗਏ ਆ, ਉਹਨਾਂ ਬਾਰੇ ਕੀ ਸੋਚਿਆ? ਜਿਨ੍ਹਾਂ ਦੀ ਖੇਤੀ ਗਈ ਆ, ਉਹਨਾਂ ਬਾਰੇ ਕੀ ਸੋਚਿਆ? ਆ ਜੰਗਲਾਤ, 50 ਕਿੱਲੇ ਜੰਗਲਾਤ ਇਸ ਫੈਕਟਰੀ ਨੇ ਤਬਾਹ ਕੀਤਾ ਹੈ। ਕੋਈ ਇੱਕ ਅੱਧਾ ਕਿੱਲਾ ਨਹੀਂ, 50 ਕਿੱਲੇ ਤਬਾਹ ਕਰਤਾ ਇਸ ਫੈਕਟਰੀ ਨੇ। ਬੇਨਤੀ ਆ ਸਾਡੀ ਸੀਐਮ ਸਾਹਿਬ ਨੂੰ ਵੀ ਸੀਐਮ ਸਾਹਿਬ, ਇਹਨੂੰ ਕਾਗਜ਼ੀ ਕਾਰਵਾਈ ਕਰਕੇ ਬੰਦ ਕਰੋ। ਜੋ ਬਣਦੀ ਕਾਰਵਾਈ ਇਹ ਫੈਕਟਰੀ ਵਾਲਿਆਂ ਤੇ ਕਾਰਵਾਈ ਕਰੋ। ਅਸੀਂ ਤੁਹਾਡਾ ਧੰਨਵਾਦ ਕਰਾਂਗੇ। ਮਿਹਰਬਾਨੀ, ਸ਼ੁਕਰੀਆ ਜੀ।
ਜੀ, ਸਾਡੇ ਨਾਲ ਸ੍ਰੀ ਚਮਕੌਰ ਸਾਹਿਬ ਤੋਂ ਬਾਈ ਕਰਨ ਤੇ ਬਾਈ ਖੁਸ਼ਵਿੰਦਰ ਖੜੇ ਨੇ। ਬਾਈ, ਅੱਜ ਤੁਸੀਂ ਪਹੁੰਚੇ ਹੋ, ਤੁਹਾਡੀ ਟੀਮ ਪਹੁੰਚੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਕੀ ਕਹੋਗੇ, ਅੱਜ ਸਾਨੂੰ 3 ਸਾਲ ਹੋ ਗਏ ਜੀਰਾ ਸ਼ਰਾਬ ਫੈਕਟਰੀ ਨੂੰ ਬੰਦ ਕਰਵਾਉਣ ਵਾਸਤੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਇਹ ਸ਼ਰਾਬ ਫੈਕਟਰੀ ਦੇ ਵਿਰੁੱਧ ਮੋਰਚਾ ਲੱਗਿਆ ਹੈ, ਜੀਰਾ ਸਾਂਝਾ ਮੋਰਚਾ, ਹੁਣ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਵੀ ਇਹ ਇਕੱਲੇ ਜੀਰੇ ਵਾਲਿਆਂ ਦਾ ਮੋਰਚਾ ਨਹੀਂ ਰਿਹਾ। ਹੁਣ ਪੰਜਾਬ ਜਾਗ ਗਿਆ ਹੈ। ਜਿਹੜੀਆਂ ਰੈੱਡ ਕੈਟਾਗਰੀ ਦੀਆਂ, ਇਹ ਜਿਹੜੀ ਧਰਤੀ ਨੂੰ, ਹਵਾ ਨੂੰ, ਪਾਣੀ ਨੂੰ ਖਰਾਬ ਕਰਨ ਵਾਲੀ ਫੈਕਟਰੀਆਂ ਲੱਗ ਰਹੀਆਂ ਪੰਜਾਬ ਦੇ ਵਿੱਚ, ਇਹ ਚੱਲਣ ਦੀ ਤਾਂ ਦੂਰ ਦੀ ਗੱਲ, ਇਹਨੂੰ ਅਸੀਂ ਹੋਰ ਨਵੀਂ ਫੈਕਟਰੀ ਲੱਗਣ ਵੀ ਨਹੀਂ ਦੇਣੀ ਕੋਈ ਇੱਥੇ। ਸ਼੍ਰੀ ਚਮਕੌਰ ਸਾਹਿਬ ਮੋਰਚਾ, ਕਾਲਾ ਪਾਣੀ ਮੋਰਚਾ ਜਾਂ ਮੱਤੇਵਾੜਾ ਮੋਰਚਾ ਜਾਂ ਤਲਵੰਡੀ ਸਾਬੋ ਮੋਰਚਾ, ਇਹ ਸਾਰੇ ਜਾਣੇ ਹੁਣ ਅਸੀਂ ਇਕੱਠੇ ਹੋ ਗਏ ਆ। ਇਹ ਸਰਕਾਰ ਭੁੱਲ ਜਵੇ ਵੀ ਅਸੀਂ ਇਹ ਫੈਕਟਰੀ ਚੱਲਣ ਦੇਵਾਂਗੇ। ਨਾ ਅਸੀਂ ਇਹ ਫੈਕਟਰੀ ਚੱਲਣ ਦੇਣੀ ਹੈ, ਨਾ ਕੋਈ ਰੈੱਡ ਕੈਟਾਗਰੀ ਦੀ ਫੈਕਟਰੀ ਅਸੀਂ ਲੱਗਣ ਦੇਣੀ ਹੈ ਪੰਜਾਬ ਦੇ ਵਿੱਚ। ਸੋ ਇਹੀ ਕਹਿਣਾ ਜੀ, ਅਸੀਂ ਤੁਹਾਡੇ ਨਾਲ ਹੈ। ਜਦੋਂ ਵੀ ਤੁਸੀਂ ਕਾਲ ਦੋਗੇ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।
ਬਾਈ ਸਾਡੇ ਨਾਲ ਬਾਈ ਖੁਸ਼ਵਿੰਦਰ ਸਿੰਘ ਜੀ। ਖੁਸ਼ਵਿੰਦਰ ਸਿੰਘ ਜੀ, ਤੁਸੀਂ ਵੀ ਜਰੂਰ ਬੋਲੋ। ਅੱਜ ਤੁਸੀਂ ਪਹੁੰਚੇ ਹੋ, ਸ੍ਰੀ ਚਮਕੌਰ ਸਾਹਿਬ ਦੀ ਮੋਰਚੇ ਦੀ ਟੀਮ ਸਾਰੀ ਪਹੁੰਚੀ ਆ ਜੀ, ਕੀ ਕਹੋਗੇ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਸ਼੍ਰੀ ਚਮਕੌਰ ਸਾਹਿਬ ਮੋਰਚੇ ਦੀ ਟੀਮ, ਸਾਡੇ ਪ੍ਰਧਾਨ ਜੀ ਜੁਝਾਰ ਸਿੰਘ ਗਦਰਾਮ ਜੀ ਔਰ ਗੁਰਜੰਟ ਸਿੰਘ ਜੀ ਮਹਿਤੋਤ, ਜਗਜੀਤ ਸਿੰਘ ਜੀ ਮਾਨਗੜ੍ਹ ਔਰ ਸੁਖਵੀਰ ਸਿੰਘ ਜੀ ਐਮਸੀ ਚਮਕੌਰ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਇੱਥੇ ਪਹੁੰਚੇ ਹਾਂ। ਔਰ ਸਾਡੇ ਨਾਲ ਤਲਵੰਡੀ ਅਕਲੀਆਂ, ਤਲਵੰਡੀ ਸਾਬੋ ਮੋਰਚੇ ਦੀ ਟੀਮ ਹੈ ਜਿਹੜੀ, ਉਹ ਮਨਪ੍ਰੀਤ ਹੋਣੀ ਸਾਡੇ ਨਾਲ ਖੜੇ ਨੇ, ਸਾਡੇ ਇੱਥੇ ਸਹਿਯੋਗ ਦੇਣ ਵਾਸਤੇ ਆਏ ਨੇ। ਮੈਂ ਤਾਂ ਬਸ ਇੱਕੋ ਗੱਲ ਕਰਨੀ ਚਾਹੁੰਦਾ ਜੀ, ਮੇਰੇ ਸੋਝੀ ਆ ਜੱਦੀ ਕਿ ਮੈਨੂੰ ਆਈ, ਮੈਂ ਹੁਣ ਤੱਕ ਦੋ ਮੁੱਖ ਮੰਤਰੀਆਂ ਨੂੰ ਸਹੁੰ ਖਾਂਦਿਆਂ ਦੇਖਿਆ। ਪਹਿਲੀ ਸਹੁੰ ਖਾਧੀ ਸੀ ਕੈਪਟਨ ਅਮਰਿੰਦਰ ਸਿੰਘ ਨੇ, ਜਦੋਂ ਉਹਨੇ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਨਸ਼ਾ ਖਤਮ ਕਰਨ ਦੀ ਸਹੁੰ ਖਾਧੀ ਸੀ। ਤੇ ਦੂਜੀ ਸਹੁੰ ਦਾ ਜ਼ਿਕਰ ਹੋ ਰਿਹਾ ਭਗਵੰਤ ਮਾਨ ਸਾਹਿਬ, ਮੌਜੂਦਾ ਮੁੱਖ ਮੰਤਰੀ ਪੰਜਾਬ ਦਾ, ਉਹਨਾਂ ਨੇ ਆਪਣੇ ਗਲ ਦੇ ਮਾਸ ਨੂੰ ਫੜ ਕੇ ਸਹੁੰ ਖਾਧੀ ਸੀਗੀ ਵੀ ਇਹ ਫੈਕਟਰੀ ਬੰਦ ਹੋਊਗੀ। ਮੈਂ ਬਸ ਇੱਕੋ ਗੱਲ ਕਹਿਣਾ ਚਾਹੁੰਦਾ ਭਗਵੰਤ ਮਾਨ ਜੀ ਨੂੰ, ਮੌਜੂਦਾ ਮੁੱਖ ਮੰਤਰੀ ਸਾਹਿਬ ਨੂੰ, ਵੀ ਸਹੁੰ ਦਾ ਅਸਰ ਕਿਆ ਹੁੰਦਾ, ਉਹ ਕੈਪਟਨ ਅਮਰਿੰਦਰ ਸਿੰਘ ਦਾ ਹਾਲ ਦੇਖ ਕੇ ਸਿੱਖ ਲੈਣਾ ਚਾਹੀਦਾ। ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਖਾ ਕੇ ਪੰਜਾਬ ਦੇ ਨਾਲ ਧੋਖਾ ਕੀਤਾ ਤੇ ਅੱਜ ਉਸ ਬੰਦੇ ਦੀ ਦੁਰਦਸ਼ਾ ਹੋਈ ਪਈ ਹੈ। ਜਿਸ ਮਹਿਲ ਦੇ ਵਿੱਚ ਰੌਣਕਾਂ ਲੱਗੀਆਂ ਵੀ ਹੁੰਦੀਆਂ ਸੀਗੀਆਂ ਸਿੰਸਵਾ ਦੇ ਕੋਲੇ, ਅੱਜ ਉਸ ਮਹਿਲ ਦੇ ਦਰਵਾਜ਼ਿਆਂ ਦੇ ਕੋਲ ਕੱਖ ਵੀ ਪੱਟਿਆ ਨਹੀਂ ਜਾ ਰਿਹਾ, ਘਾਹ ਖੜਾ ਜੀ ਉੱਥੇ। ਇਹ 10 ਦਿਨ ਪਹਿਲਾਂ ਦੀ ਗੱਲ ਆ, ਅਸੀਂ ਆਪ ਦੇਖਿਆ ਆਪਣੀ ਅੱਖੀਂ।
ਜੀ ਜੀ।
ਤੇ ਹੁਣ ਇਹ ਸਹੁੰ ਰਹਿ ਗਈ ਤੁਹਾਡੀ ਖਾਧੀ ਹੋਈ।
ਜੀ।
ਜੇ ਆਪਣੀ ਸਹੁੰ ਨੂੰ ਪੁਗਾਉਣਾ ਚਾਹੁੰਦੇ ਹੋ ਤੇ ਜੇ ਤੁਸੀਂ ਪਿਛਲੀ ਖਾਧੀ ਸਹੁੰ ਤੋਂ ਸਬਕ ਸਿੱਖਣਾ ਚਾਹੁੰਦੇ ਹੋ, ਤਾਂ ਜਿਹੜਾ ਇੱਕ ਤੁਸੀਂ ਹਰੇ ਪੈਨ ਦਾ ਜ਼ਿਕਰ ਕਰਦੇ ਹੁੰਦੇ ਨਾ, ਉਹ ਹਰੇ ਪੈਨ ਦੀ ਸੁਚੱਜੀ ਵਰਤੋਂ ਕਰੋ ਤੇ ਸਾਡੀਆਂ ਆਉਣ ਵਾਲੀਆਂ ਨਸਲਾਂ, ਸਾਡੇ ਬਜ਼ੁਰਗ, ਸਾਡੇ ਬੱਚੇ, ਮਾਤਾਵਾਂ, ਭੈਣਾਂ, ਸਾਡਾ ਜੀਆ ਜੰਤ, ਪਸ਼ੂ ਧਨ, ਇਹਦੀ ਰੱਖਿਆ ਕਰੋ। ਆਪਣੇ ਹਰੇ ਪੈਨ ਦੀ ਸੁਚੱਜੀ ਵਰਤੋਂ ਕਰਦੇ ਆਂ, ਆਪਣੇ ਆਪ ਨੂੰ ਆਜ਼ਾਦ ਕਰਦੇ ਆਂ, ਦਿੱਲੀ ਦੀ ਧਾੜਵੀਆਂ ਦੀ ਕੈਦ ਦੇ ਵਿੱਚੋਂ ਆਜ਼ਾਦ ਕਰਦੇ ਆਂ, ਇਹਨਾਂ ਲੋਕਾਂ ਦੇ ਹੱਕ ਦੇ ਵਿੱਚ ਇੱਕ ਹੁਕਮ ਹਰੇ ਪੈਨ ਦੇ ਨਾਲ ਸਾਈਨ ਕਰ ਦਿਓ, ਜਿਹਦੇ ਨਾਲ ਸਾਡੀ ਇਹ ਧਰਤੀ ਬਚ ਜਾਵੇ। ਹੋ ਸਕਦਾ ਪੰਜਾਬ ਤੁਹਾਨੂੰ ਫਿਰ ਮੁਆਫ ਕਰ ਦਊਗਾ, ਪਰੰਤੂ ਜੇ ਤੁਸੀਂ ਇਦਾਂ ਨਹੀਂ ਕੀਤਾ ਤਾਂ ਯਾਦ ਰੱਖਿਓ, ਤੁਹਾਡੀ ਖਾਧੀ ਹੋਈ ਸਹੁੰ ਇਹ ਤੁਹਾਡੀਆਂ ਆਉਣ ਵਾਲੀਆਂ ਸਦੀਆਂ ਤੱਕ ਤੁਹਾਡੇ ਮੱਥੇ ਤੇ ਐਸਾ ਕਲੰਕ ਲਗਾ ਦੇਗੀ ਵੀ ਤੁਹਾਡੀਆਂ ਪੁਸ਼ਤਾਂ ਤੋਂ ਵੀ ਇਹ ਕਲੰਕ ਧੋਇਆ ਨਹੀਂ ਜਾਣਾ। ਪੰਜਾਬ ਜਾਗਿਆ ਹੋਇਆ, ਪੰਜਾਬ ਇਕੱਠਾ ਹੈ। ਅੱਜ ਅਸੀਂ ਇਸ ਜਗ੍ਹਾ ਤੋਂ 200 ਕਿਲੋਮੀਟਰ ਅਸੀਂ ਪੈਂਦੇ ਹਾਂ ਤੇ 200 ਕਿਲੋਮੀਟਰ ਤਲਵੰਡੀ ਸਾਬੋ ਪੈਂਦਾ। ਅਸੀਂ ਉੱਥੋਂ ਆਏ ਹਾਂ। ਸਾਡੇ ਲੋਕਾਂ ਦਾ ਦਰਦ ਆ ਸਾਡੇ ਦਿਲਾਂ ਦੇ ਵਿੱਚ, ਤੇ ਅੱਜ ਸਾਡਾ ਜਿਹੜਾ ਪੰਜਾਬ ਦਾ ਬਾਦਸ਼ਾਹ ਹੈ, ਉਹ ਸਾਡੇ ਨਾਲ ਖੇਲਾਂ ਖੇਲਣ ਲੱਗਿਆ ਹੋਇਆ। ਸ਼ਰਾਬ ਦੀ ਫੈਕਟਰੀ ਬੰਦ ਕਰਕੇ ਹੁਣ ਇਥੇਨੋਲ ਦੀ ਫੈਕਟਰੀ ਚਲਾਉਣ ਲੱਗੇ ਆ ਇੱਥੇ।
ਇਥੇਨੋਲ ਦੀ ਫੈਕਟਰੀ ਵੀ ਨਾਲ ਹੀ ਚੱਲਦੀ ਸੀਗੀ।
ਨਾਲੇ ਚੱਲਦੀ ਹੈ।
ਹਾਂ, ਨਾਲ ਹੀ ਚੱਲਦੀ,
ਉਹਨੂੰ ਦੁਬਾਰਾ ਚਾਲੂ ਕਰਾਉਣ ਲੱਗੇ ਹੋਏ ਆ। ਕਿਉਂ ਕਰਾਉਣ ਲੱਗੇ ਹੋਏ ਚਾਲੂ? ਮਤਲਬ ਆਪਣੇ ਲੋਕਾਂ ਨੂੰ ਚਿੜਾ ਰਹੇ ਨੇ, ਇਹਨਾਂ ਨੂੰ ਦੱਸ ਰਹੇ ਨੇ ਵੀ ਤੁਹਾਡੀ ਹੋਂਦ ਕੁਝ ਵੀ ਨਹੀਂ ਹੈ। ਕਾਰਪੋਰੇਟ ਜਗਤ ਜ਼ਿਆਦਾ ਬੜਾ ਹੋ ਗਿਆ, ਜਿਹਦੇ ਕੋਲ ਪੈਸਾ ਹੈ ਉਹ ਸਾਡੀ ਧਰਤੀ, ਸਾਡੇ ਪਾਣੀ, ਸਾਡੀ ਹਵਾ ਦਾ ਮਾਲਕ ਬਣ ਸਕਦਾ। ਇਹ ਕਦੇ ਵੀ ਨਹੀਂ ਹੋਣ ਦਊਗਾ ਪੰਜਾਬ। ਪੰਜਾਬ ਨੂੰ ਜੱਫੀ 'ਚ ਲੈ ਕੇ ਪਿਆਰ ਨਾਲ ਤਾਂ ਕੋਈ ਗੱਲ ਕੀਤੀ ਜਾ ਸਕਦੀ ਆ, ਪਰ ਜੇ ਇਹ ਪੰਜਾਬ ਦੇ ਸਿਆਸਤਦਾਨ ਇਹ ਸਮਝਣ ਵੀ ਪੰਜਾਬ ਨੂੰ ਬਾਹੋਂ ਫੜ ਕੇ, ਪੰਜਾਬ ਨੂੰ ਕੰਨੋਂ ਫੜ ਕੇ ਆਪਣੇ ਨਾਲ ਖੜਾ ਲੈਣਗੇ, ਇਹ ਨਹੀਂ ਹੋਣਾ ਹੈਗਾ। ਪੰਜਾਬ ਜਾਗਿਆ ਹੋਇਆ, ਪੰਜਾਬ ਇਕੱਠਾ ਹੈ। ਤੇ ਭਗਵੰਤ ਮਾਨ ਸਾਹਿਬ ਨੂੰ ਇੱਕ ਵਾਰ ਫੇਰ ਬੇਨਤੀ ਕਰਦਾ ਵੀ ਆਪਣੀ ਸਹੁੰ ਨੂੰ ਯਾਦ ਕਰੋ। ਕਿਤੇ ਸੁੱਤੇ ਸਿੱਧ ਆਪਣੀ ਜ਼ਮੀਰ ਨੂੰ ਪੁੱਛੋ, ਆਪਣੀ ਆਤਮਾ ਨੂੰ ਪੁੱਛੋ ਵੀ ਤੈਂ ਸਹੁੰ ਖਾਧੀ ਸੀ। ਇੱਕ ਸਹੁੰ ਪਹਿਲਾਂ ਵੀ ਖਾਧੀ ਸੀ, ਉਹ ਥੋੜ੍ਹੀ ਜਿਹੀ ਨਿੱਜੀ ਹੈ, ਮੈਂ ਉਹਦਾ ਜ਼ਿਕਰ ਨਹੀਂ ਕਰਨਾ ਹੈ। ਪਰ ਜਿਹੜੀ ਆਹ ਸਹੁੰ ਖਾਧੀ ਹੋਈ ਆ, ਇਹ ਸਹੁੰ ਨੂੰ ਪੂਰਾ ਲਾਓ, ਸਾਡੇ ਲੋਕਾਂ ਦੀ ਜਾਨ ਨੂੰ ਬਖਸ਼ੋ ਜੀ। ਇੰਨੀ ਅਪੀਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਸਾਡੇ ਨਾਲ ਤਲਵੰਡੀ ਸਾਬੋ ਦਾ ਮੋਰਚਾ, ਉਹ ਵੀ ਟੀਮ ਪਹੁੰਚੀ ਆ, ਕਾਕਾ ਸਿੰਘ ਜੀ ਨੇ।
ਸਰਦਾਰ ਸਾਹਿਬ, ਤੁਸੀਂ ਪਹੁੰਚੇ ਹੋ, ਤੁਹਾਡੀ ਟੀਮ ਪਹੁੰਚੀ ਹੈ, ਧੰਨਵਾਦ ਜੀ। ਕੀ ਕਹੋਗੇ, ਅੱਜ ਸਾਨੂੰ 3 ਸਾਲ ਹੋ ਗਏ ਆ ਜੀਰਾ ਸ਼ਰਾਬ ਫੈਕਟਰੀ ਨੂੰ ਬੰਦ ਕਰਵਾਉਣ ਦੇ ਵਾਸਤੇ, ਅੱਜ ਇੱਥੇ ਪਹੁੰਚੇ ਹੋ, ਦੱਸੋ ਕੀ ਕਹਿਣਾ ਚਾਹੋਗੇ ਜੀ?
ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਇਲਾਕੇ ਨੇ ਇਹੋ ਜਿਹੇ ਮਾੜੇ ਕੈਮੀਕਲਾਂ ਤੋਂ ਲੋਕਾਂ ਦਾ ਖਹਿੜਾ ਛੁਡਾਇਆ। ਅਸੀਂ ਵੀ ਤੁਹਾਨੂੰ ਦੇਖ ਕੇ ਜਾਗੇ। ਸਾਡੇ ਜ਼ਿਲ੍ਹਾ ਮਾਨਸਾ ਦੇ ਪਿੰਡ ਤਲਵੰਡੀ ਅਕਲੀਆ ਸੀਮੈਂਟ ਫੈਕਟਰੀ ਆਈ। ਤੁਹਾਡੇ ਸੰਘਰਸ਼ ਨੂੰ ਦੇਖਦੇ ਹੋਏ ਅਸੀਂ ਹੌਸਲਾ ਕੀਤਾ ਵੀ ਮਤਲਬ ਆਪਾਂ ਵੀ ਸੰਘਰਸ਼ ਕਰੀਏ, ਹਜੇ ਆਪਣੀ ਲੱਗੀ ਨਹੀਂ, ਉੱਥੇ ਲੱਗੀ ਹੋਈ ਬੰਦ ਕਰਾ ਸਕਦੇ ਜਦੋਂ, ਤੇ ਆਪਣੇ ਵੀ ਲੱਗੀ ਨਹੀਂ। ਉਦੋਂ ਬਾਅਦ ਜਿਹੜੀ ਇਸ ਜੀਰਾ ਦੀ ਟੀਮ ਹੈ, ਉਹਨਾਂ ਦੇ ਮੈਂ ਧੰਨਵਾਦ ਕਰਦਾ, ਉਹ ਵੀ ਸਾਡੀ ਮਦਦ ਤੇ ਗਏ। ਜਿਵੇਂ ਰੋਮੀ ਜੀ ਮੇਰੇ ਨਾਲ ਹੀ ਖੜ੍ਹੇ ਨੇ, ਚਮਕੌਰ ਸਾਹਿਬ ਵਾਲੇ ਖੜ੍ਹੇ ਨੇ, ਟੀਮ ਸਾਰੀ, ਇਹਨਾਂ ਦਾ ਤਾਂ ਮੈਂ ਬਹੁਤ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਸਾਨੂੰ ਤਾਂ ਇੰਨਾ ਉੱਥੇ ਨੂੰ ਪਤਾ ਨਹੀਂ ਸੀਗਾ, ਇਹਨਾਂ ਨੂੰ ਸਾਰਾ ਪਤਾ ਸੀ, ਆਹ ਫੈਕਟਰੀ ਨਾਲ ਜੂਝੇ ਹੋਏ ਸੀਗੇ। ਹੁਣ ਤਾਂ ਸਾਨੂੰ ਵੀ ਕੁਛ ਨਾ ਕੁਛ ਗੱਲ ਦਾ ਪਤਾ ਲੱਗ ਗਿਆ। ਤੇ ਪਰ ਤੁਹਾਨੂੰ ਇੱਕ ਵਿਸ਼ਵਾਸ ਦਵਾ ਕੇ ਜਾਨਾ, ਜਦ ਵੀ ਤੁਹਾਨੂੰ ਸਾਡੇ ਪਿੰਡ ਦੀ ਲੋੜ ਪਵੇ, ਸਾਡੇ ਜ਼ਿਲ੍ਹੇ ਦੀ ਲੋੜ ਪਵੇ, ਜਿੰਨੀ ਵੀ ਲੋੜ ਪਵੇ ਜੀ। ਤੁਹਾਡੇ ਇਹ ਫਿਰੋਜ਼ਪੁਰ ਜ਼ਿਲ੍ਹਾ ਪੈਂਦਾ?
ਹਾਂਜੀ, ਹਾਂਜੀ।
ਫਿਰੋਜ਼ਪੁਰ ਜ਼ਿਲ੍ਹੇ ਦਾ ਸਾਨੂੰ ਸੱਦਾ ਹੋਣਾ ਚਾਹੀਦਾ ਹੈ। ਅੱਧੀ ਰਾਤ ਨੂੰ ਸੁਨੇਹਾ ਦੇ ਦੂੰ, ਅੱਧੀ ਰਾਤ ਹੀ ਫਿਰੋਜ਼ਪੁਰ ਆ ਜਾਵਾਂਗੇ ਮਾਨਸਾ ਜ਼ਿਲ੍ਹੇ ਤੋਂ।
ਧੰਨਵਾਦ।
ਇੰਨਾ ਕੁਛ ਕਹਿੰਦਾ ਸਾਰਾ।
ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੁੱਖ ਮੰਤਰੀ ਸਾਹਿਬ, ਅਸੀਂ ਫੇਰ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਇਹ ਨਾ ਸੋਚਿਓ ਕਿ ਤੁਹਾਡੀ ਇਹ ਫੈਕਟਰੀ ਤੁਸੀਂ ਇਹ ਚਲਾ ਜਾਓਗੇ, ਮਲਹੋਤਰੇ ਚਲਾ ਜਾਣਗੇ। ਅੱਜ ਵੀ ਪੰਜਾਬ ਸਾਰਾ ਇਕੱਠਾ, ਅੱਜ ਵੀ ਸਾਡੇ ਲੋਕ ਇਕੱਠੇ ਨੇ। ਇਹ ਫੈਕਟਰੀ ਅਸੀਂ ਓਨਾ ਤੀਕਰ ਨਹੀਂ ਚੱਲਣ ਦੇਵਾਂਗੇ ਜਿੰਨਾ ਤੀਕਰ ਇਸ ਨੂੰ ਪੱਕੇ ਤੌਰ ਤੇ ਬੰਦ ਨਹੀਂ ਕੀਤਾ ਜਾਂਦਾ ਜੀ। ਇਹਦੇ ਪੱਕਾ ਜਿਹੜਾ ਕਿ ਇੱਥੋਂ ਨਾਲ ਪਲਾਂਟ ਚਲਾਉਣ ਨੂੰ ਫਿਰਦੇ ਨੇ, ਅਸੀਂ ਇਹ ਨਹੀਂ ਚੱਲਣ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।